ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਵਿੱਚ ਸਵੇਰ ਸਾਰ ਤਰਨਤਾਰਨ ਤੋਂ ਆਏ ਕੁਝ ਵਿਅਕਤੀ ਇੱਕ ਘਰ ਅੰਦਰ ਦਾਖਲ ਹੋ ਕੇ ਜਬਰੀ ਦੋ ਬੱਚਿਆਂ ਨੂੰ ਚੁੱਕ ਕੇ ਆਪਣੇ ਨਾਲ ਲੈ ਜਾਂਦੇ ਹਨ, ਜਿਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਸੀਸੀਟੀਵੀ ਵਿੱਚ ਸਾਫ਼ ਤੌਰ ਤੇ ਦਿਖਾਇਆ ਜਾ ਸਕਦਾ ਹੈ ਕਿ ਕੁਝ ਹਥਿਆਰਬੰਦ ਲੋਕ ਇੱਕ ਘਰ ਅੰਦਰ ਦਾਖਲ ਹੁੰਦੇ ਹਨ ਅਤੇ ਘਰ ਅੰਦਰੋਂ ਜਬਰੀ ਦੋ ਬੱਚੇ ਚੁੱਕ ਕੇ ਫਰਾਰ ਹੋ ਜਾਂਦੇ ਹਨ।
ਮੇਰਾ ਨਾਮ ਦਿਲਪ੍ਰੀਤ ਕੌਰ ਹੈ। ਮੈਂ ਦੋ ਸਾਲ ਹੋ ਗਏ ਆਪਣੇ ਪੇਕੇ ਘਰ ਤੋਂ ਰਹਿ- ਪੇਕੇ ਘਰ ਰਹਿੰਦੀ ਹਾਂ, ਪਿੰਡ ਸਾਧੂ ਚੱਕ, ਗੁਰਦਾਸਪੁਰ। ਤੇ ਮੇਰੇ ਘਰ ਵਾਲੇ ਮੇਰੇ ਘਰ ਵਾਲੇ ਦੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ, ਬਲਕਿ ਹੋ ਗਿਆ ਦੋ ਸਾਲ ਤੇ ਕੋਰਟ ਕੇਸ ਵੀ ਚੱਲਣ ਦੇ ਸਾਡੇ।
ਜੀ।
ਤੇ ਹੁਣ ਬੱਚਿਆਂ ਦੀ ਜਿਹੜੀ ਕਸਟਡੀ ਉਹ ਮੇਰੇ ਕੋਲ ਆ। ਤੇ ਇਹਨਾਂ ਨੇ ਕੀ ਕੀਤਾ ਕਿ ਅੱਜ ਸਾਢੇ ਛੇ ਵਜੇ ਆਣ ਕੇ ਮਨਦੀਪ ਸਿੰਘ ਔਲਖ, ਜਿਹੜਾ ਕਿ ਪਿੰਡ ਦਾ ਵਿਲੇ ਅਹ ਨਵਾਂ ਪਿੰਡ ਆ ਫਤਿਹਪੁਰ, ਜ਼ਿਲ੍ਹਾ ਤਰਨਤਾਰਨ, ਇਹਨੇ ਮੇਰੇ ਸਾਢੇ ਛੇ ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋਹ ਕੇ ਲੈ ਗਿਆ ਮੇਰੇ ਕੋਲੋਂ। ਬੱਚੇ ਦਾ ਇੰਨਾ ਕੁ ਬੁਰਾ ਹਾਲ ਰੋ ਰੋ ਕੇ ਅਟੈਕ ਕੀਤਾ, ਪੰਦਰਾਂ ਵੀਹ ਜਣੇ ਹੀ ਨਾਲ ਇਹਦੇ। ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਇਹਦੇ ਨਾਲ ਗੁੰਡੇ ਆਏ, ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋਹ ਕੇ ਚਲੇ ਗਏ ਆ ਮੇਰੇ ਕੋਲ। ਮੇਰੇ ਬਸ ਪ੍ਰਸ਼ਾਸਨ ਅੱਗੇ ਆਹੀ ਅਪੀਲ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ। ਮਨਦੀਪ ਸਿੰਘ ਔਲਖ, ਹਾਂਜੀ, ਉਹੀ ਲੈ ਕੇ ਆਈ ਸੀ। ਬੰਦੇ ਪੰਦਰਾਂ ਵੀਹ ਸੀਗੇ, ਇਹ ਤੋਂ ਵੱਧ ਹੀ ਹੋਣਗੇ। ਅਸੀਂ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ, ਉਹ ਆਪਣੀ ਕਾਰਵਾਈ ਕਰਨ ਦੇ ਆ ਤੇ ਮੈਨੂੰ ਮੇਰੀ ਉਹਨਾਂ ਅੱਗੇ ਵੀ ਇਹੀ ਰਿਕੁਐਸਟ ਹੈ ਕਿ ਉਹ ਛੇਤੀ ਤੋਂ ਛੇਤੀ ਮੇਰੇ ਬੱਚੇ ਵਾਪਸ। ਹਾਂਜੀ ਹਾਂਜੀ, ਸਾਰੇ ਜਣੇ ਆਏ ਸੀ। ਉਹ ਕਹਿ ਕੇ ਗਏ ਕਿ ਤੁਹਾਨੂੰ ਬੱਚੇ ਆਪਣੇ ਛੇਤੀ ਮਿਲਵਾ ਕੇ, ਮਤਲਬ ਕਿ ਤੁਹਾਨੂੰ ਅੱਜ ਹੀ, ਮਤਲਬ ਜਿੰਨੀ ਛੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣਾ। ਹਾਂਜੀ ਹਾਂਜੀ, ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਸੀਗਾ, ਬਟ ਉਹਨਾਂ ਨੂੰ ਇਸ ਤਰ੍ਹਾਂ ਕਿ ਉਹਨੂੰ ਪੂਰਾ ਕਰ ਲਿਆ ਸੀ ਕਬਜ਼ੇ ਦੇ ਵਿੱਚ, ਕਿ ਇਸ ਤਰ੍ਹਾਂ ਹਥੌੜਾ ਮਾਰਨ ਵੀ ਲੱਗੇ ਸੀ ਉਹਦੇ, ਬਟ ਬਚਾਅ ਹੋ ਗਿਆ।
ਜੀ।
ਮੈਂ ਬਸ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲ ਮਿਲਾਏ ਜਾਣ, ਬਸ ਵਾਪਸ ਕੀਤੇ ਜਾਣ ਮੇਰੇ ਬੱਚੇ।
ਕਿੰਨੇ ਬੱਚੇ?
ਮੇਰੇ ਦੋ ਬੱਚੇ ਆ, ਦੋਨੋਂ ਮੁੰਡੇ ਆ।
ਕਿੰਨੇ? ਕਿੰਨੀ ਕਿੰਨੀ ਉਮਰ ਦੇ?
ਇੱਕ ਦੀ ਵੱਡੇ ਦੀ ਅੰਗਦਪਾਲ ਸਿੰਘ ਜਿਹੜਾ, ਉਹਦੀ ਆ ਪੌਣੇ ਸੱਤ ਸਾਲ, ਤੇ ਜਿਹੜਾ ਛੋਟਾ ਹੈ ਫਤਿਹ ਸਿੰਘ ਔਲਖ, ਉਹਦੀ ਆ ਪੌਣੇ ਤਿੰਨ।